Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਉਣ ਲੱਗੇ ਹਾਂ ਜੀ ਵੜੇ। ਵੜੇ ਆਪਾਂ ਬਣਾਵਾਂਗੇ ਸਾਬੂਦਾਨਾ ਦੇ, ਜਿਹੜੇ ਬਹੁਤ ਖਾਣ ਵਿੱਚ ਸਾਬੂਦਾਨਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ। ਤੇ ਇਹ ਵੜੇ ਬਣਾਉਣ ਵਾਸਤੇ ਸਾਨੂੰ ਕੋਈ ਜ਼ਿਆਦਾ ਸਮਾਨ ਦੀ ਲੋੜ ਨਹੀਂ ਪੈਣੀ, ਸਿਰਫ ਥੋੜ੍ਹੇ ਜਿਹੇ ਸਮਾਨ ਤੋਂ ਆਪਾਂ ਵੜੇ ਜਿਹੜੇ ਅੱਜ ਦੇ ਬਣਾ ਕੇ ਤਿਆਰ ਕਰ ਲਾਂਗੇ। ਤੇ ਨਾ ਹੀ ਇਹਨਾਂ ਨੂੰ ਕੋਈ ਟਾਈਮ ਜ਼ਿਆਦਾ ਲੱਗਦਾ ਬਣਾਉਣ ਵਿੱਚ, ਝਟਪਟ ਬਣ ਕੇ 5-10 ਮਿੰਟਾਂ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਸ਼ੁਰੂ ਕਰਦੇ ਹਾਂ ਜੀ ਇਹ ਵੜਿਆਂ ਨੂੰ ਬਣਾਉਣਾ, ਤੇ ਨਾਲ ਦੀ ਨਾਲ ਤੁਹਾਨੂੰ ਮੈਂ ਸਮਾਨ ਦੱਸ ਦਾਂਗੀ ਆਪਾਂ ਕੀ ਕੀ ਪਾਉਣਾ, ਤੇ ਨਾਲ ਹੀ ਦੱਸ ਦਾਂਗੇ ਜੀ ਮਸਾਲੇ, ਸਾਨੂੰ ਕੀ ਕੀ ਚਾਹੀਦਾ ਮਸਾਲੇ। ਸਾਬੂਦਾਨਾ ਵੜੇ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਜੀ ਆਲੂ ਲਏ ਨੇ ਉਬਲੇ ਹੋਏ, ਇਹ ਹੈਗੇ 8-10 ਆਲੂ ਲਏ ਨੇ। ਤੇ ਇੱਕ ਕੌਲੀ ਸਾਬੂਦਾਨੇ ਨੂੰ ਆਪਾਂ 2 ਤੋਂ 3 ਘੰਟੇ ਪਹਿਲਾਂ ਭਿਉਂ ਕੇ ਰੱਖ ਲਿਆ। ਤੁਸੀਂ ਦੇਖ ਸਕਦੇ ਬਿਲਕੁਲ ਆਪਣੇ ਸਾਬੂਦਾਨਾ ਜਿਹੜੇ ਗਲ ਗਏ ਨੇ। ਤੇ ਨਾਲ ਹੀ ਲਈਆਂ ਹਰੀਆਂ ਮਿਰਚਾਂ ਤੇ ਅਰਾਰੋਟ ਲਿਆ 2 ਤੋਂ 3 ਚਮਚ, ਤੇ ਨਾਲ ਹੀ ਲਿਆ ਇੱਥੇ ਕੜੀ ਪੱਤਾ। ਤੁਸੀਂ ਇਹਦੇ ਜਗ੍ਹਾ ਹਰਾ ਧਨੀਆ ਵੀ ਤੁਸੀਂ ਪਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਆਲੂਆਂ ਨੂੰ ਛਿੱਲ ਕੇ ਤੇ ਇਹਨਾਂ ਨੂੰ ਮੈਸ਼ ਕਰਕੇ ਰੱਖ ਲੈਂਦੇ ਹਾਂ। ਆਲੂਆਂ ਨੂੰ ਆਪਾਂ ਸਾਰਿਆਂ ਨੂੰ ਛਿੱਲ ਕੇ ਤੇ ਇਹਨਾਂ ਨੂੰ ਮੈਸ਼ ਕਰ ਲੈਂਦੇ ਹਾਂ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਮਸਾਲੇ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਬੂਦਾਨਾ, ਜਿਹਨੂੰ ਆਪਾਂ ਭਿਉਂ ਕੇ ਰੱਖਿਆ ਸੀ, ਤਿਆਰ ਕੀਤਾ ਹੋਇਆ। ਆਲੂ ਆਪਾਂ ਛਿੱਲ ਕੇ ਰੱਖ ਲਏ ਨੇ ਤੇ ਹੁਣ ਇੱਧਰ ਕੱਟ ਲੈਂਦੇ ਆ ਜੀ ਮਿਰਚਾਂ। ਤੇ ਮਿਰਚਾਂ ਦੇ ਵੜੇ ਆ ਜਿਹੜੇ ਮਿਰਚਾਂ ਆਪਾਂ ਜਿਹੜੀਆਂ ਅੱਜ ਪਾਉਣੀਆਂ ਨੇ, ਇਹ ਆਪਾਂ ਪਾਉਣੀਆਂ ਨੇ ਕਰਾਰੀਆਂ, ਕਿ ਬੱਚੇ ਕਹਿੰਦੇ ਵੀ ਅੱਜ ਵੜੇ ਜਿਹੜੇ ਖਾਣੇ ਆ ਥੋੜ੍ਹੇ ਜਿਹੇ ਸਪਾਈਸੀ ਖਾਣੇ ਆ। ਤੇ ਇਹ ਸਪਾਈਸੀ ਬਣਾਉਣ ਵਾਸਤੇ ਆਪਾਂ ਇੱਥੇ ਹਰੀਆਂ ਮਿਰਚਾਂ ਦਾ ਇਸਤੇਮਾਲ ਕਰਾਂਗੇ, ਜ਼ਿਆਦਾ ਆਪਾਂ ਹਰੀਆਂ ਮਿਰਚਾਂ ਹੀ ਪਾਵਾਂਗੇ, ਸੁੱਕੀਆਂ ਨਹੀਂ ਪਾਉਣੀਆਂ। ਤੇ ਮਿਰਚਾਂ ਨੂੰ ਵੀ ਇਸ ਤਰ੍ਹਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਮਿਰਚਾਂ ਨੂੰ ਵੀ ਆਪਾਂ ਕੱਟ ਲਿਆ ਤੇ ਨਾਲ ਹੀ ਹੁਣ ਕੱਟ ਲਾਂਗੇ ਜੀ ਬਰੀਕ ਬਰੀਕ, ਬਿਲਕੁਲ ਜਿਸ ਤਰ੍ਹਾਂ ਆਪਾਂ ਧਨੀਆ ਕੱਟੀਦਾ ਇਸੇ ਤਰ੍ਹਾਂ ਆਪਾਂ ਕੜੀ ਪੱਤੇ ਨੂੰ ਵੀ ਕੱਟ ਲਾਂਗੇ। ਤੇ ਤੁਸੀਂ ਇੱਕ ਧਨੀਆ ਵੀ ਪਾ ਸਕਦੇ ਹੋ। ਆਪਣੇ ਕੋਲ ਅੱਜ ਸੀਗਾ ਜੀ ਇੱਥੇ ਕੜੀ ਪੱਤਾ, ਤੇ ਕੜੀ ਪੱਤੇ ਦਾ ਟੇਸਟ ਵੀ ਜਿਹੜਾ ਵੜਿਆਂ ਦੇ ਵਿੱਚ ਆ ਬਹੁਤ ਵਧੀਆ ਹੁੰਦਾ। ਤੇ ਇਹਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਆਲੂਆਂ ਨੂੰ ਹੁਣ ਆਪਾਂ ਮੈਸ਼ ਕਰ ਲੈਂਦੇ ਹਾਂ। ਤੇ ਇੱਧਰ ਕੜੀ ਪੱਤਾ ਤੇ ਹਰੀਆਂ ਮਿਰਚਾਂ ਨੂੰ ਆਪਾਂ ਕੱਟ ਕੇ ਰੱਖ ਲਿਆ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਮੈਸ਼। ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ। ਆਲੂਆਂ ਨੂੰ ਆਪਾਂ ਮੈਸ਼ ਕਰ ਲਿਆ ਆ ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆ ਜੀ ਬਾਕੀ ਦੇ ਜਿਹੜੇ ਰਹਿੰਦੇ ਨੇ ਮਸਾਲੇ। ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ, ਕੱਟਿਆ ਹੋਇਆ ਕੜੀ ਪੱਤਾ। ਕੜੀ ਪੱਤਾ ਤੁਸੀਂ ਆਪਣੀ ਮਰਜ਼ੀ ਮੁਤਾਬਕ ਘੱਟ ਵੱਧ ਤੁਸੀਂ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਮੈਂ ਲਿਆ 2 ਚਮਚ ਅਰਾਰੋਟ ਲਿਆ, ਇਹਦੇ ਨਾਲ ਜਿਹੜਾ ਵੜਿਆਂ ਦਾ ਜੋੜ ਆ ਬਹੁਤ ਵਧੀਆ ਬਣੇਗਾ।
ਤੇ ਇੱਕ ਚਮਚ ਆਪਾਂ ਲਿਆ ਇੱਥੇ ਸਾਬਤ ਧਨੀਆ। ਸਾਬਤ ਧਨੀਆ ਦਾ ਟੇਸਟ ਤੇ ਕੜੀ ਪੱਤੇ ਦਾ ਟੇਸਟ ਇਹਨਾਂ ਵੜਿਆਂ ਦੇ ਵਿੱਚ ਬਹੁਤ ਵਧੀਆ ਆਉਂਦਾ। ਤੇ ਸਵਾਦ ਅਨੁਸਾਰ ਇੱਥੇ ਪਾ ਦਾਂਗੇ ਜੀ ਅੱਧਾ ਚਮਚ ਆਪਾਂ ਲੂਣ ਦਾ। ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਪਾਈ ਆ, ਇਹ ਮਿਰਚ ਆਪਾਂ ਕਲਰ ਦੇਣ ਵਾਸਤੇ ਪਾਵਾਂਗੇ। ਤੇ ਥੋੜ੍ਹਾ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਇੱਥੇ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ, ਚੁਟਕੀ ਇੱਕ। ਤੇ ਇੰਨੇ ਮਸਾਲਿਆਂ ਤੋਂ ਆਪਾਂ ਹੁਣ ਤਿਆਰ ਕਰਾਂਗੇ ਜੀ ਅੱਜ ਦੇ ਵੜੇ ਬਣਾਉਣੇ। ਤੇ ਇਹਨਾਂ ਮਸਾਲਿਆਂ ਨੂੰ ਪਹਿਲਾਂ ਆਲੂਆਂ ਦੇ ਵਿੱਚ ਕਰ ਲੈਂਦੇ ਆ ਮਿਕਸ, ਕਿਉਂਕਿ ਆਪਾਂ ਜਿਹੜਾ ਸਾਬੂਦਾਨਾ ਪਾਉਣਾ ਉਹ ਬਾਅਦ ਚ ਪਾਵਾਂਗੇ। ਪਹਿਲਾਂ ਆਪਾਂ ਜਿਹੜੇ ਬਾਕੀ ਮਸਾਲੇ ਨੇ ਆਲੂਆਂ ਦੇ ਵਿੱਚ ਮਿਕਸ ਕਰ ਲਈਏ ਇਹਨਾਂ ਨੂੰ। ਮਸਾਲੇ ਮਿਕਸ ਕਰ ਦਿੱਤੇ ਨੇ ਆਪਾਂ ਆਲੂਆਂ ਦੇ ਵਿੱਚ ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਆਪਾਂ ਸਾਬੂਦਾਨਾ। ਤੇ ਮਿਕਸ ਕਰ ਲੈਂਦੇ ਆ, ਹੱਥ ਨਾਲ ਕਰ ਲਾਂਗੇ ਚੰਗੀ ਤਰ੍ਹਾਂ। ਸਾਬੂਦਾਨਾ ਆਪਾਂ ਆਲੂ ਦੇ ਵਿੱਚ ਚੰਗੀ ਤਰੀਕੇ ਨਾਲ ਮਿਕਸ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ। ਤੇ ਮਸਾਲੇ ਵੀ ਸਾਰੇ ਮਿਕਸ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਦੇ ਵੜੇ ਤਿਆਰ ਕਰਦੇ ਹਾਂ। ਹੱਥ ਨੂੰ ਆਪਾਂ ਥੋੜ੍ਹਾ ਜਿਹਾ ਤੇਲ ਲਾ ਕੇ ਤੇ ਇਹਨਾਂ ਦੇ ਜਿਹੜੇ ਵੜੇ ਆਲੂਆਂ ਦੇ ਤੇ ਸਾਬੂਦਾਨੇ ਦੇ, ਇਹਨਾਂ ਨੂੰ ਆਪਾਂ ਗੋਲ ਕਰ ਲਾਂਗੇ ਜੀ ਚੰਗੀ ਤਰ੍ਹਾਂ। ਤੁਸੀਂ ਆਪਣੇ ਜਿਸ ਤਰ੍ਹਾਂ ਦਾ ਸਾਈਜ਼ ਤੁਹਾਨੂੰ ਚਾਹੀਦਾ ਤੁਸੀਂ ਬਣਾ ਕੇ ਗੋਲ ਤਿਆਰ ਕਰ ਸਕਦੇ ਹੋ। ਤੇ ਆਪਾਂ ਲਵਾਂਗੇ ਜੀ ਇਸ ਤਰ੍ਹਾਂ ਦੇ ਐਡੇ ਸਾਈਜ਼ ਦੇ ਵੜੇ ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਗੋਲ ਕਰਕੇ ਤੇ ਇਹਦੇ ਸੈਂਟਰ ਦੇ ਵਿੱਚ ਆਪਾਂ ਉਂਗਲ ਦੇ ਨਾਲ ਇਸ ਤਰ੍ਹਾਂ ਛੇਕ ਕੱਢ ਕੇ ਤਿਆਰ ਕਰ ਲਾਂਗੇ ਵੜੇ ਜਿਹੜੇ। ਦੇਖੋ ਕਿੰਨੇ ਵਧੀਆ ਆਪਣੇ ਜਿਹੜੇ ਵੜੇ ਆ ਤਿਆਰ ਨੇ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਵੜੇ ਜਿਹੜੇ ਇਹਨਾਂ ਨੂੰ ਕਰ ਲੈਂਦੇ ਆ ਜੀ ਤਿਆਰ। ਤੁਸੀਂ ਸ਼ੇਪ ਕੋਈ ਵੀ ਦੇ ਸਕਦੇ ਹੋ ਇਹਨਾਂ ਨੂੰ। ਤੇ ਲਓ ਜੀ, ਵੜੇ ਆਪਣੇ ਜਿਹੜੇ ਸਾਰੇ ਆਪਾਂ ਤਿਆਰ ਕਰ ਲਏ ਨੇ। ਤੇ ਹੁਣ ਚੱਲਦੇ ਚੁੱਲ੍ਹੇ ਵੱਲ, ਇਹਨਾਂ ਨੂੰ ਕਰ ਲੈਂਦੇ ਆ ਜੀ ਫਰਾਈ। ਤੇਲ ਪਾ ਲੈਂਦੇ ਆ ਫਰਾਈ ਪੈਨ 'ਚ। ਤੇ ਤੁਸੀਂ ਤੇਲ ਜਾਂ ਰਿਫਾਈਨਡ ਕੋਈ ਵੀ ਚੀਜ਼ ਲੈ ਸਕਦੇ ਹੋ, ਪਰ ਜ਼ਿਆਦਾ ਤੇਲ ਦੇ ਵੜੇ ਨੇ ਜਿਹੜੇ ਸਰ੍ਹੋਂ ਦੇ ਤੇਲ ਵਿੱਚ ਬਹੁਤ ਸਵਾਦ ਬਣਦੇ ਨੇ। ਤੇਲ ਵੀ ਆਪਣਾ ਇੱਧਰ ਹੋ ਗਿਆ ਜੀ ਗਰਮ ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਵੜੇ।
ਹੁਣ ਇਹਨਾਂ ਸਾਰੇ ਵੜਿਆਂ ਨੂੰ ਆਪਾਂ ਕਰ ਲੈਂਦੇ ਹਾਂ ਥੋੜ੍ਹੇ ਥੋੜ੍ਹੇ ਪਾ ਕੇ ਫਰਾਈ। 2 ਮਿੰਟ ਹੋ ਗਏ ਨੇ ਵੜਿਆਂ ਨੂੰ ਆਪਣੇ ਨੂੰ ਸੇਕਦਿਆਂ ਨੂੰ, ਤੇ ਹੁਣ ਇਹਨਾਂ ਦੀ ਸਾਈਡ ਨੂੰ ਕਰ ਦਿੰਦੇ ਆ ਜੀ ਚੇਂਜ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਵੜਿਆਂ ਨੂੰ ਜਿਹੜਾ ਸੇਕਾ ਲੱਗਾ, ਇੱਕ ਬੰਨੇ ਪੂਰੀ ਕ੍ਰਿਸਪੀ ਹੋ ਗਏ ਨੇ। ਤੇ ਇਹਨਾਂ ਸਾਰਿਆਂ ਦੇ ਵੜਿਆਂ ਦੀ ਆਪਾਂ ਸਾਈਡ ਨੂੰ ਕਰ ਦਿੰਦੇ ਹਾਂ ਚੇਂਜ, ਤੇ 2 ਮਿੰਟ ਆਪਾਂ ਹੋਰ ਇਹਨਾਂ ਨੂੰ ਦੂਸਰੀ ਸਾਈਡ ਤੋਂ ਕਰ ਲੈਂਦੇ ਹਾਂ ਫਰਾਈ। ਵੜੇ ਹੋ ਗਏ ਨੇ ਸਾਰੇ ਫਰਾਈ, ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਹੁਣ। ਬਾਕੀ ਦੇ ਰਹਿੰਦੇ ਵੀ ਵੜੇ ਆਪਾਂ ਕਰ ਲੈਂਦੇ ਹਾਂ ਜੀ ਫਰਾਈ। ਵੜੇ ਆਪਣੇ ਜਿਹੜੇ ਬਣ ਕੇ ਸਾਰੇ ਤਿਆਰ ਹੋ ਗਏ ਨੇ। ਸਿਰਫ 2 ਕੁ ਮਿੰਟਾਂ ਲਈ ਹੋਰ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ ਤੇ ਥੋੜ੍ਹੇ ਜਿਹੇ ਹੋਰ ਕਰਾਰੇ ਕਰਾਂਗੇ, ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਪਲੇਟ 'ਚ ਪਾ ਕੇ ਇਹਨਾਂ ਵੜਿਆਂ ਨੂੰ ਸਰਵ। ਬਹੁਤ ਹੀ ਵਧੀਆ ਬਣੇ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਦੇਸੀ ਜਿਹੇ ਤਰੀਕੇ ਨਾਲ ਸਾਬੂਦਾਨਾ ਵੜੇ ਬਣਾ ਕੇ ਦੇਖਿਓ। ਖਾਣ ਵਿੱਚ ਜਿੰਨੇ ਸਵਾਦ ਲੱਗਦੇ ਆ, ਬਣਾਉਣ ਵਿੱਚ ਵੀ ਓਨੇ ਹੀ ਇਹ ਝਟਪਟ ਬਣ ਕੇ ਤਿਆਰ ਹੋ ਜਾਂਦੇ ਨੇ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ। ਵੜੇ ਹੋ ਗਏ ਨੇ ਤਿਆਰ, ਤੇ ਇਹਨਾਂ ਨੂੰ ਵੀ ਕੱਢ ਕੇ ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਸਰਵ। ਬਹੁਤ ਹੀ ਵਧੀਆ ਵੜੇ ਬਣੇ ਨੇ। ਤੁਸੀਂ ਕਲਰ ਵੀ ਵੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਤੇ ਕਰਾਰੇ ਵੀ ਬਹੁਤ ਜ਼ਿਆਦਾ ਬਣੇ ਨੇ। ਤੇ ਲਓ ਜੀ, ਆਪਣੇ ਸਾਬੂਦਾਨਾ ਵੜੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਨੇ ਤੇ ਬਹੁਤ ਜ਼ਿਆਦਾ ਕਰਾਰੇ ਬਣੇ ਨੇ, ਬਾਹਰੋਂ ਪੂਰੇ ਕਰਾਰੇ ਤੇ ਅੰਦਰੋਂ ਨਰਮ ਬਣੇ ਨੇ। ਤੇ ਇਹਨਾਂ ਵੜਿਆਂ ਨੂੰ ਆਪਾਂ ਸਰਵ ਕਰਾਂਗੇ ਜੀ ਲਾਲ ਚਟਨੀ ਦੇ ਨਾਲ। ਤੁਸੀਂ ਹਰੀ ਚਟਨੀ, ਲਾਲ ਚਟਨੀ, ਟਮਾਟੋ ਕੈਚਅਪ, ਕਿਸੇ ਵੀ ਚੀਜ਼ ਨਾਲ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਤੇ ਆ ਦੇਖੋ, ਵੜੇ ਬਹੁਤ ਵਧੀਆ ਬਣੇ ਨੇ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।